ਲੋ ਵੀ ਦੋਸਤੋ, ਜਿਹੜੇ ਭੈਣਾਂ ਭਰਾ ਆਯੁਸ਼ਮਾਨ ਸਕੀਮ ਦੇ ਤਹਿਤ ਇਲਾਜ ਕਰਵਾ ਰਹੇ ਨੇ ਜਾਂ ਇਲਾਜ ਕਰਵਾਉਣ ਦੀ ਸੋਚ ਰਹੇ ਨੇ, ਉਹ ਇਸ ਖਬਰ ਨੂੰ ਪੂਰੇ ਧਿਆਨ ਨਾਲ ਸੁਣਿਓ, ਕਿਉਂਕਿ ਇੱਕ ਨਿੱਜੀ ਹਸਪਤਾਲ ਨੇ ਸੱਤ ਵਿਅਕਤੀਆਂ ਦੇ ਦਿਲ ਦਾ ਆਪਰੇਸ਼ਨ ਕੀਤਾ ਆਯੁਸ਼ਮਾਨ ਸਕੀਮ ਦੇ ਤਹਿਤ, ਜਿਹਦੇ ਵਿੱਚੋਂ ਦੋ ਵਿਅਕਤੀਆਂ ਦੀ ਮੌਤ ਹੋ ਗਈ। ਜਦੋਂ ਇਹਨਾਂ ਦੋ ਵਿਅਕਤੀਆਂ ਦੀ ਮੌਤ ਹੋ ਗਈ ਜਿਨ੍ਹਾਂ ਦੇ ਦਿਲ ਦਾ ਆਪਰੇਸ਼ਨ ਕੀਤਾ ਗਿਆ ਆਯੁਸ਼ਮਾਨ ਸਕੀਮ ਤਹਿਤ, ਇਹ ਸੱਤੇ ਦੇ ਸੱਤੇ ਵਿਅਕਤੀਆਂ ਦਾ ਉਹਨਾਂ ਦੇ ਸਟੈਂਟ ਵੀ ਪਾਏ ਗਏ। ਤਾਂ ਜਦੋਂ ਦੋ ਵਿਅਕਤੀਆਂ ਦੀ ਮੌਤ ਹੁੰਦੀ ਆ ਤਾਂ ਉਦੋਂ ਖੁਲਾਸਾ ਹੁੰਦਾ ਏ, ਜਦੋਂ ਇਸ ਘਟਨਾ ਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ ਕਿ ਜਿਹੜਾ ਇਹ ਹਸਪਤਾਲ ਸੀਗਾ, ਇਹਨੇ ਆਯੁਸ਼ਮਾਨ ਸਕੀਮ ਦੀ ਜਿਹੜੀ ਇਨਕਮ ਆਉਂਦੀ ਆ ਹਸਪਤਾਲਾਂ ਨੂੰ ਸਰਕਾਰ ਤੋਂ, ਉਹਦੀ ਲਾਲਸਾ ਵਿੱਚ, ਉਹਦੇ ਲਾਲਚ ਵਿੱਚ ਆ ਕੇ ਇਹਨਾਂ ਵਿਅਕਤੀਆਂ ਦਾ ਆਪਰੇਸ਼ਨ ਕਰ ਦਿੱਤਾ ਜਿਨ੍ਹਾਂ ਨੂੰ ਦਿਲ ਦੇ ਆਪਰੇਸ਼ਨ ਦੀ ਜ਼ਰੂਰਤ ਹੀ ਨਹੀਂ ਹੁੰਦੀ। ਉਹ ਵਿਅਕਤੀਆਂ ਨੂੰ ਹਲੇ ਕੋਈ ਖਾਸ ਜ਼ਰੂਰਤ ਨਹੀਂ ਸੀ ਦਿਲ ਦੇ ਆਪਰੇਸ਼ਨ ਦੀ, ਪਰ ਹਸਪਤਾਲ ਨੇ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਆ, ਉਹਨਾਂ ਨੇ ਡਾਕਟਰਾਂ ਤੇ ਯਕੀਨ ਕਰਨਾ ਤੇ ਡਾਕਟਰਾਂ ਨੇ ਕਿਹਾ ਕਿ ਇਹਨਾਂ ਨੂੰ ਦਿਲ ਦੇ ਆਪਰੇਸ਼ਨ ਦੀ ਲੋੜ ਆ, ਇਹਨਾਂ ਦੀਆਂ ਨਸਾਂ ਬਲੌਕ ਆ। ਅਜਿਹੇ ਬਹਾਨੇ ਬਣਾਏ ਕਿ ਵਿਚਾਰੇ ਲੋਕਾਂ ਨੇ ਡਰਦੇ ਆਪਣੇ ਆਪਰੇਸ਼ਨ ਕਰਵਾ ਲਏ। ਸੱਤ ਵਿਅਕਤੀਆਂ ਦੇ ਦਿਲ ਦੇ ਆਪਰੇਸ਼ਨ ਕੀਤੇ ਗਏ, ਉਹਨਾਂ ਦੇ ਦਿਲ ਦੀ ਬਾਕੀ ਸਰਜਰੀ ਦੇ ਨਾਲ ਨਾਲ ਉਹਨਾਂ ਦੇ ਸਟੈਂਟ ਵੀ ਪਾਏ ਗਏ। ਤਾਂ ਉਦੋਂ ਬਾਅਦ ਵਿੱਚ ਹਸਪਤਾਲ ਵਾਲਿਆਂ ਨੇ ਜਿੰਨੀ ਕੇਅਰ ਇੱਕ ਵਿਅਕਤੀ ਦੀ ਕਰਨੀ ਹੁੰਦੀ ਆ, ਜਦੋਂ ਕਿ ਖਾਸ ਤੌਰ ਤੇ ਦਿਲ ਦਾ ਆਪਰੇਸ਼ਨ ਕੀਤਾ ਗਿਆ ਹੋਵੇ, ਤਾਂ ਹਸਪਤਾਲ ਨੇ ਉਹਨਾਂ ਵਿਅਕਤੀਆਂ ਦੀ ਕੇਅਰ ਨਹੀਂ ਕੀਤੀ। ਇਹ ਜਿਹੜੇ ਆਪਰੇਸ਼ਨ ਹੁੰਦੇ ਆ, ਉਹ ਜਿਵੇਂ ਖੂਨ ਦਾ ਗਾੜ੍ਹਾਪਣ ਹੋਵੇ ਜਾਂ ਖੂਨ ਜੰਮਿਆ ਹੋਵੇ, ਨਸਾਂ ਨੂੰ ਖੋਲ੍ਹਣ ਦੇ ਲਈ ਉਹਨਾਂ ਵਿੱਚ ਖੂਨ ਚੰਗੀ ਤਰ੍ਹਾਂ ਸਰਕਲ ਕਰੇ, ਦਿਲ ਪੰਪਿੰਗ ਕਰੇ, ਤਾਂ ਇਹੋ ਜਿਹੇ ਆਪਰੇਸ਼ਨ ਜਿਹੜੇ ਉਹ ਕੀਤੇ ਜਾਂਦੇ ਆ। ਤਾਂ ਅਜਿਹਾ ਹੀ ਆਪਰੇਸ਼ਨ ਜਿਹੜਾ ਇਹਨਾਂ ਸੱਤ ਵਿਅਕਤੀਆਂ ਦਾ ਕੀਤਾ ਗਿਆ ਸੀਗਾ, ਜਿਹਦੇ ਵਿੱਚ ਬਾਅਦ ਵਿੱਚ ਹਸਪਤਾਲ ਨੇ ਉਹਨਾਂ ਵਿਅਕਤੀਆਂ ਦੀ ਕੇਅਰ ਨਹੀਂ ਕੀਤੀ, ਜਿਹਦੇ ਕਰਕੇ ਸੱਤਾਂ ਵਿਅਕਤੀਆਂ ਵਿੱਚੋਂ ਦੋ ਵਿਅਕਤੀਆਂ ਦੀ ਮੌਤ ਹੋ ਗਈ। ਤਾਂ ਜਦੋਂ ਇਹਨਾਂ ਦੋ ਵਿਅਕਤੀਆਂ ਦੀ ਮੌਤ ਹੁੰਦੀ ਆ ਅਚਾਨਕ ਹੀ, ਤਾਂ ਉੱਥੇ ਰੌਲਾ ਪੈ ਜਾਂਦਾ ਹੈ। ਜਦੋਂ ਇਸ ਰੌਲੇ ਤੋਂ ਬਾਅਦ ਇਹਦੀ ਇਨਵੈਸਟੀਗੇਸ਼ਨ ਹੁੰਦੀ ਆ ਕਿ ਅਜਿਹਾ ਕਿਉਂ ਵਾਪਰਿਆ, ਤਾਂ ਪੂਰਾ ਮਾਮਲਾ ਖੁੱਲ੍ਹ ਕੇ ਸਾਹਮਣੇ ਆਉਂਦਾ ਏ ਕਿ ਇਸ ਹਸਪਤਾਲ ਨੇ ਇਹਨਾਂ ਜਿਹੜੇ ਸੱਤ ਵਿਅਕਤੀਆਂ ਦਾ ਆਪਰੇਸ਼ਨ ਕੀਤਾ ਏ, ਅਸਲ ਵਿੱਚ ਇਹਨਾਂ ਨੂੰ ਕੋਈ ਇਹੋ ਜਿਹਾ ਮੇਜਰ ਦਿਲ ਦਾ ਰੋਗ ਹੀ ਨਹੀਂ ਸੀ ਜਿਹਦੇ ਕਰਕੇ ਇਹ ਆਪਰੇਸ਼ਨ ਕੀਤਾ ਜਾਵੇ। ਹਸਪਤਾਲ ਨੇ ਇੱਕ ਲਾਲਸਾ ਦੇ ਤਹਿਤ, ਲਾਲਚ ਦੇ ਤਹਿਤ ਇਹਨਾਂ ਸੱਤ ਵਿਅਕਤੀਆਂ ਦਾ ਜਿਹੜਾ ਆਪਰੇਸ਼ਨ ਕਰ ਦਿੱਤਾ, ਜਿਹਦੇ ਵਿੱਚੋਂ ਦੋ ਵਿਅਕਤੀਆਂ ਦੀ ਮੌਤ ਹੋ ਗਈ। ਤਾਂ ਲੋਕ ਡਾਕਟਰ ਨੂੰ ਰੱਬ ਸਮਝਦੇ ਨੇ, ਕਿੰਨਾ ਭਰੋਸਾ ਕਰਦੇ ਨੇ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੁਛ ਪਤਾ ਹੀ ਨਹੀਂ ਹੁੰਦਾ, ਭੋਲੇ ਭਾਲੇ ਲੋਕਾਂ ਨੂੰ, ਕਿ ਸਾਨੂੰ ਕੀ ਬਿਮਾਰੀ ਆ, ਸਾਡੇ ਨਾਲ ਆਖਰ ਅਜਿਹਾ ਜੋ ਸਾਡੇ ਸਰੀਰ ਵਿੱਚ ਪ੍ਰੋਬਲਮ ਆ ਰਹੀ ਆ, ਉਹ ਕਿਉਂ ਆ ਰਹੀ ਆ। ਉਹਨੂੰ ਤਾਂ ਜਿਹੜਾ ਕੁਛ ਵੀ ਕੋਈ ਡਾਕਟਰ ਕਹਿ ਦਿੰਦਾ ਏ, ਉਹ ਰੱਬ ਮੰਨ ਕੇ ਸਵੀਕਾਰ ਕਰ ਲੈਂਦਾ। ਤੇ ਜੇ ਡਾਕਟਰ ਕਹਿ ਦੇਵੇ ਤੁਹਾਡਾ ਆਪਰੇਸ਼ਨ ਹੋਊਗਾ, ਤਾਂ ਮਰੀਜ਼ ਉਹ ਗੱਲ ਮੰਨ ਲੈਂਦਾ ਕਿ ਹਾਂ ਭਾਈ, ਸ਼ਾਇਦ ਮੇਰਾ ਆਪਰੇਸ਼ਨ ਹੀ ਹੋਣਾ।
ਤਾਂ ਜਿਹੜੀ ਇਹ ਘਟਨਾ ਹੈ, ਇਹ ਗੁਜਰਾਤ ਦੇ ਅਹਿਮਦਾਬਾਦ ਵਿੱਚ ਵਾਪਰੀ ਆ ਤੇ ਜਿਹੜੀ ਇਹ ਪੂਰੀ ਘਟਨਾ ਹੈ, ਇਹ ਮੀਡੀਆ ਦੇ ਸਾਹਮਣੇ ਧਨੰਜੇ ਦਿਵੈਦੀ, ਜਿਹੜਾ ਪ੍ਰਧਾਨ ਹੈਗਾ ਇਹ ਸਿਹਤ ਅਤੇ ਪਰਿਵਾਰਕ ਪਰਿਵਾਰ ਭਲਾਈ ਦਾ, ਉਹਨੇ ਮੀਡੀਆ ਦੇ ਵਿੱਚ ਗਾਂਧੀ ਨਗਰ ਦੇ ਵਿੱਚ ਦੱਸੀ ਆ ਤੇ ਉਹਨੇ ਇਹ ਵੀ ਕਿਹਾ ਹੈ ਕਿ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਜਿਹੜੇ ਇਹ ਹਸਪਤਾਲ ਦੇ ਮਾਲਕ ਨੇ, ਜਿਹੜਾ ਇੱਕ ਨਿੱਜੀ ਹਸਪਤਾਲ ਆ ਉਹਦੇ ਵਿੱਚ ਘਟਨਾ ਵਾਪਰੀ ਹੈ, ਤੇ ਜਿਹੜੇ ਉਹਦੇ ਮਾਲਕ ਨੇ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਜਿਹੜੇ ਇਹਦੇ ਵਿੱਚ ਹੋਰ ਡਾਕਟਰ ਸ਼ਾਮਲ ਨੇ ਉਹਨਾਂ ਉਹਨਾਂ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ ਤੇ ਜਿਹੜੇ ਇਸ ਹਸਪੀਟਲ ਦੀਆਂ ਜਿੰਨੀਆਂ ਵੀ ਹੋਰ ਬ੍ਰਾਂਚਾਂ ਨੇ ਉਹਨਾਂ ਦਾ ਤੇ ਵੀ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਤੇ ਉਹਨਾਂ ਨੂੰ ਵੀ ਚੱਲਣ ਨਹੀਂ ਦਿੱਤਾ ਜਾਵੇਗਾ। ਸਿਹਤ ਵਿਭਾਗ ਦੇ ਮੰਤਰੀ ਵੱਲੋਂ ਵੀ ਇਸ ਘਟਨਾ ਦੀ ਨਿਖੇਧੀ ਕੀਤੀ ਗਈ ਆ ਤੇ ਅੱਗੇ ਮਤਲਬ ਇਸ ਹਸਪਤਾਲ ਉੱਪਰ ਸਖਤ ਕਾਰਵਾਈ ਕਰਨ ਦੀ ਗੱਲ ਕੀਤੀ ਆ। ਦੇਖੋ ਕਿੰਨੀ ਮਾੜੀ ਘਟਨਾ ਇਹ ਕਿ ਜਿਨ੍ਹਾਂ ਨੂੰ ਲੋਕ ਰੱਬ ਸਮਝਦੇ ਆ, ਜੇ ਇਹੋ ਜਿਹੇ ਡਾਕਟਰ ਕਸਾਈ ਬਣਨ ਲੱਗ ਜਾਣ ਤਾਂ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਭਰੋਸਾ ਕਿਹਦੇ ਤੇ ਰਹੂਗਾ? ਲੋਕ ਵਿਚਾਰੇ ਭੋਲੇ ਭਾਲੇ, ਜਿਨ੍ਹਾਂ ਨੂੰ ਕਿਸੇ ਗੱਲ ਦੀ ਸੂਝ ਨਹੀਂ ਹੁੰਦੀ, ਉਹ ਡਾਕਟਰਾਂ ਨੂੰ ਰੱਬ ਸਮਝ ਕੇ ਉਹਨਾਂ ਦੇ ਕੋਲ ਜਾਂਦੇ ਨੇ। ਪਹਿਲਾਂ ਹੀ ਇਹ ਗੱਲਾਂ ਡਾਕਟਰਾਂ ਬਾਰੇ ਸਾਹਮਣੇ ਆਉਂਦੀਆਂ ਨੇ ਕਿ ਡਾਕਟਰ ਲਾਲਚ ਕਰਦੇ ਨੇ, ਆਪਣੇ ਸਵਾਰਥ ਖਾਤਰ ਜਿਹੜਾ ਮਰੀਜ਼ਾਂ ਦੀ ਲੁੱਟ ਕਰਦੇ ਨੇ, ਕਿਉਂਕਿ ਹੋਰ ਤਾਂ ਕਿਸੇ ਵੀ ਚੀਜ਼ ਵਿੱਚ ਲੋਕ ਜਿਹੜੇ ਪੈਸੇ ਘੱਟ ਕਰਵਾ ਲੈਂਦੇ ਆ, ਪਰ ਜਦੋਂ ਡਾਕਟਰ ਕਹਿ ਦਿੰਦੇ ਨੇ ਲੋਕਾਂ ਨੂੰ ਕਿ ਤੁਹਾਡੇ ਆਪਰੇਸ਼ਨ ਤੇ, ਤੁਹਾਡੇ ਇਲਾਜ ਤੇ ਇੰਨਾ ਖਰਚ ਆਵੇਗਾ, ਤਾਂ ਲੋਕ ਮਜਬੂਰ ਹੁੰਦੇ ਆ, ਕਿਉਂਕਿ ਲੋਕ ਸਮਝਦੇ ਆ ਵਿਚਾਰੇ ਕਿ ਜੇਕਰ ਅਸੀਂ ਜਿੰਦੇ ਰਵਾਂਗੇ ਤਾਂ ਤਾਂ ਹੀ ਸਾਡਾ ਜਿਹੜਾ ਇਹ ਜਹਾਨ ਕਾਇਮ ਆ, ਜੇਕਰ ਸਾਨੂੰ ਸਾਡੀ ਸਿਹਤ ਨੂੰ ਹੀ ਕੁਛ ਹੋ ਗਿਆ ਤਾਂ ਫਿਰ ਅਸੀਂ ਬਾਕੀ ਸਭ ਚੀਜ਼ਾਂ ਸਾਡੇ ਕਿਸ ਕੰਮ, ਬਾਕੀ ਸਭ ਕੁਛ ਮਿੱਟੀ ਆ। ਤਾਂ ਜਿਹੜੇ ਲੋਕ ਨੇ ਉਹ ਲੋ ਜਿਹੜੇ ਡਾਕਟਰ ਆ ਉਹਨਾਂ ਤੇ ਤਾਂ ਕਿਸੇ ਤਰ੍ਹਾਂ ਦਾ ਸ਼ੱਕ ਵੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਤਾਂ ਕੋਈ ਜਾਣਕਾਰੀ ਨਹੀਂ ਹੁੰਦੀ। ਪਰ ਜਦੋਂ ਇਹਨਾਂ ਭੋਲੇ ਭਾਲੇ ਲੋਕਾਂ ਨਾਲ ਇਹੋ ਜਿਹੇ ਡਾਕਟਰ ਜਿਹੜੇ ਕਸਾਈ ਬਣ ਜਾਂਦੇ ਨੇ ਉਹ ਖਿਲਵਾੜ ਕਰਨ, ਤਾਂ ਫਿਰ ਇਹੋ ਜਿਹੇ ਡਾਕਟਰਾਂ ਦਾ ਕੀ ਕੀਤਾ ਜਾਵੇ? ਹੁਣ ਤੱਕ ਪਤਾ ਨਹੀਂ ਕਿੰਨੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਜਿੱਥੇ ਡਾਕਟਰਾਂ ਨੇ ਆਪਦੇ ਲਾਲਚ ਕਰਕੇ ਲੋਕਾਂ ਨਾਲ ਅਜਿਹਾ ਖਿਲਵਾੜ ਕੀਤਾ। ਕਈ ਵਾਰ ਲੋਕ ਅਜਿਹਾ ਇਲਜ਼ਾਮ ਲਾਉਂਦੇ ਨੇ ਕਿ ਸਾਡਾ ਜਿਹੜਾ ਮਰੀਜ਼ ਸੀ ਉਹਨੂੰ ਮਰੇ ਹੋਏ ਤਾਂ ਦੋ ਦਿਨ ਜਾਂ ਤਿੰਨ ਦਿਨ ਬੀਤ ਗਿਆ, ਪਰ ਡਾਕਟਰਾਂ ਨੇ ਉਹਨੂੰ ਜਿਹੜਾ ਆਕਸੀਜਨ ਲਾ ਕੇ ਵੈਂਟੀਲੇਟਰ ਦੇ ਉੱਪਰ ਰੱਖੀ ਰੱਖਿਆ, ਤਾਂ ਕਿ ਉਹਨਾਂ ਦੇ ਜਿਹੜੇ ਦੋ ਤਿੰਨ ਦਿਨ ਜਿਹੜਾ ਮਰੀਜ਼ ਆ ਉਹ ਵੈਂਟੀਲੇਟਰ ਤੇ ਪਿਆ, ਤਾਂ ਉਹਨਾਂ ਦੇ ਜਿਹੜੇ ਬੈੱਡ ਤੋਂ ਪੈਸੇ ਕਮਾਉਣੇ ਨੇ ਜਾਂ ਜਿਹੜੀਆਂ ਐਵੇਂ ਹੀ ਦਵਾਈਆਂ ਉਹ ਮੰਗਾਈ ਜਾਂਦੇ ਨੇ, ਉਹਨਾਂ ਦੇ ਪੈਸੇ ਬਣਾਉਣੇ ਹੁੰਦੇ ਆ ਤੇ ਵੱਡਾ ਸਾਰਾ ਬਿੱਲ ਜਿਹੜਾ ਇਹ ਡਾਕਟਰ ਬਣਾ ਲੈਂਦੇ ਆ। ਅਜਿਹੇ ਇਲਜ਼ਾਮ ਅਕਸਰ ਹੀ ਡਾਕਟਰਾਂ ਉੱਪਰ ਲੱਗਦੇ ਰਹਿੰਦੇ ਨੇ। ਨਿੱਜੀ ਹਸਪਤਾਲਾਂ ਤੇ ਖਾਸ ਤੌਰ ਤੇ ਇਹੋ ਜਿਹੇ ਇਲਜ਼ਾਮ ਵੱਡੀ ਗਿਣਤੀ ਵਿੱਚ ਲੱਗਦੇ ਨੇ। ਪਰ ਸਰਕਾਰਾਂ ਨੂੰ ਵੀ ਚਾਹੀਦਾ ਏ, ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇੱਥੇ ਨਿਗਾਹ ਰੱਖੀ ਜਾਵੇ, ਜਿਹੜੇ ਵੀ ਹਸਪਤਾਲ ਇਹੋ ਜਿਹੀਆਂ ਧਾਂਦਲੀਆਂ ਕਰਦੇ ਨੇ ਉਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।